ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗਸ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਸੀਗੇ ਜੀ, ਬਿਨਾਂ ਕੱਟ ਲਗਾਏ ਆਪਾਂ jeans ਦੀ ਪੈਂਟ ਕਿਵੇਂ ਸੈੱਟ ਕਰ ਸਕਦੇ ਹਾਂ ਸਹੀ ਨਾਪ। ਤੇ ਕਈ ਵਾਰ ਕਿਸੇ ਭੈਣਾਂ ਕੋਲ ਮਸ਼ੀਨ ਨਹੀਂ ਹੁੰਦੀ, ਭੈਣ ਭਰਾਵਾਂ ਕੋਲੇ, ਤਾਂ ਬਿਨਾਂ ਮਸ਼ੀਨ ਤੋਂ ਤੇ ਬਿਨਾਂ ਕੱਟ ਲਗਾਏ ਤੇ ਆਪਾਂ ਜੀਨ ਦੀ ਪੈਂਟ ਕਿਵੇਂ ਸਹੀ ਨਾਪ ਕਰ ਸਕਦੇ ਹਾਂ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ। ਤੇ ਵੀਡੀਓ ਨੂੰ ਜ਼ਰੂਰ ਦੇਖੋ ਜੀ। ਤੇ ਇਹ ਲੈ ਲਈ ਜੀ ਆਪਾਂ ਜੀਨ ਦੀ ਪੈਂਟ, ਤੇ ਇਹ ਜਿੰਨਾ ਤੁਸੀਂ ਨਾਪ ਰੱਖਣਾ ਜੀ ਇਹਦਾ, ਓਨਾ ਨਾਪ ਰੱਖ ਸਕਦੇ ਆ ਤੁਸੀਂ। ਤੇ ਇਹ ਵੇਖੋ ਇਸ ਤਰੀਕੇ ਨਾਲ ਇੰਚ, ਕਿਉਂਕਿ ਅੱਧਾ ਇੰਚ ਤਾਂ ਆਹ ਵਾਲਾ ਇਹ ਪਾਸਾ ਉੱਪਰ ਆ ਹੀ ਜਾਣਾ ਇਹ ਇਹ ਵਾਲੀ ਚੀਜ਼। ਤੇ ਇਹ ਆਪਾਂ ਡੇਢ ਇੰਚ ਕਰ ਲਾਂਗੇ ਜੀ, ਆਪਾਂ ਨੂੰ ਦੋ ਇੰਚ ਚਾਹੀਦਾਗਾ ਤੇ ਡੇਢ ਇੰਚ ਕਰਾਂਗੇ ਆਪਾਂ, ਅੱਧਾ ਇੰਚ ਘੱਟ ਰੱਖ ਲੈਣਾ ਤੁਸੀਂ। ਤੇ ਇੰਨੀ ਇੰਨੀ ਚੀਜ਼ ਦੋਨੇ ਪਾਸੋਂ ਆਪਾਂ ਨਿਸ਼ਾਨੀ ਲਾ ਕੇ ਤੇ ਇਸ ਤਰੀਕੇ ਨਾਲ ਨਾ ਫੋਲਡ ਕਰ ਲੈਣੀ ਆ ਇਹ ਇਸ ਤਰੀਕੇ ਨਾਲ। ਬਾਹਰਲੀ ਸਾਈਡ ਨੂੰ ਫੋਲਡ ਕਰ ਲੈਣੀ ਹੈ ਤੁਸੀਂ। ਤੇ ਬਹੁਤ ਵਧੀਆ ਤਰੀਕਾ ਜੀ ਇਹ, ਤੇ ਤੁਹਾਨੂੰ ਵੀ ਵੀਡੀਓ ਜ਼ਰੂਰ ਪਸੰਦ ਆਊਗੀ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹ ਵੇਖੋ ਹੁਣ ਆਪਾਂ ਨੂੰ ਦੋ ਇੰਚ ਚਾਹੀਦੀ ਸੀ ਇਹ, ਤੇ ਡੇਢ ਇੰਚ ਰੱਖਣੀ ਸੀ ਆਪਾਂ ਨੇ, ਅੱਧਾ ਇੰਚ ਤਾਂ ਇਹ ਫੋਲਡ ਹੋ ਹੀ ਜਾਣੀ ਬਾਹਰਲੀ ਸਾਈਡ। ਆਹ ਦੇਖੋ ਡੇਢ ਇੰਚ ਆਪਾਂ ਰੱਖ ਲਈ, ਅੱਧਾ ਇੰਚ ਘਟਾ ਕੇ ਰੱਖਣੀ ਹੈ ਤੁਸੀਂ। ਤੇ ਹੁਣ ਆਪਾਂ ਇਹਨੂੰ ਬਿਨਾਂ ਕੱਟ ਲਗਾਏ ਜੀ ਤੇ ਬਿਨਾਂ ਮਸ਼ੀਨ ਤੋਂ, ਜਿੰਨਾ ਭੈਣਾਂ ਕੋਲ ਮਸ਼ੀਨ ਆ ਗਈ ਉਹ ਤਾਂ ਮਸ਼ੀਨ ਨਾਲ ਇਹਨੂੰ ਲੇੜ ਲਾ ਸਕਦੇ ਇੱਥੋਂ, ਆਹ ਕੰਨੀ ਜਿੰਨੀ ਜਿੰਨੀ ਹੈਗੀ ਹੈ ਇਹਦੀ। ਤੇ ਆਪਾਂ ਇਹਨੂੰ ਲੇੜ ਨਹੀਂ ਲਾਉਣਾ ਜੀ, ਆਪਾਂ ਸੂਈ ਧਾਗੇ ਨਾਲ ਦੱਸਾਂਗੇ ਤੁਹਾਨੂੰ। ਇੱਥੋਂ ਆਪਾਂ ਸੂਈ ਪਾ ਲੈਣੀ ਇਹਦੇ ਵਿੱਚ ਤੇ ਇੱਥੋਂ ਆਪਾਂ ਸਿਲਾਈ ਕਰਦੇ ਜਾਣਾ ਇਹਦੇ ਨਾਲ ਇਸ ਤਰੀਕੇ ਨਾਲ, ਸਿਉਣ ਦੇ ਨਾਲ ਨਾਲ। ਸਿਉਣ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਇੰਨੀ ਆਹ ਸਿਉਣ ਹੈਗੀ ਇੱਥੇ ਲੱਗੀ ਹੋਈ ਪੱਟੀ ਹੈ ਜਿਹੜੀ ਇਹਦੀ। ਤੇ ਇਸ ਤਰੀਕੇ ਨਾਲ ਆਪਾਂ ਸਾਰੀ ਫੋਲਡ ਕਰ ਲੈਣੀ ਆ ਇਹ। ਆਹ ਜਿਵੇਂ ਲਗਾਏ ਹੋਏ ਨਾ, ਗੈਪ ਨਹੀਂ ਆਉਣਾ ਚਾਹੀਦਾ ਇਹਨਾਂ ਦੇ ਵਿੱਚ। ਤੇ ਇਸੇ ਤਰੀਕੇ ਨਾਲ ਟਾਂਕੇ ਲਗਾਈ ਜਾਣੇ ਤੁਸੀਂ, ਬੈਕ ਸਾਈਡ ਤੋਂ ਅੱਗੇ ਨੂੰ ਧਾਗਾ ਲਿਜਾਣਾਗਾ ਇਹ ਇਸ ਤਰੀਕੇ ਨਾਲ। ਫੇਰ ਇਧਰੋਂ ਅੱਗੇ ਵੱਲ ਸੂਈ ਕੱਢ ਲੈਣੀ ਹੈ ਇਸ ਤਰੀਕੇ ਨਾਲ, ਗੈਪ ਨਹੀਂ ਬਿਲਕੁਲ ਵੀ ਪੈਣ ਦੇਣਾ ਤੁਸੀਂ। ਇਸ ਤਰੀਕੇ ਨਾਲ ਕਰ ਲੈਣਾ ਇਹ ਸਾਰਾ ਕਰ ਲੈਣਾ ਤੁਸੀਂ।
ਹੁਣ ਜੀ ਆਪਾਂ ਇਹ ਸਾਰੀ ਫੋਲਡ ਕਰ ਲਈ। ਮੈਂ ਤੁਹਾਨੂੰ ਸਿਰਫ ਦੱਸਣ ਵਾਸਤੇ ਮੋਟੇ-ਮੋਟੇ ਤੋਪੇ ਲਾਏ ਆ, ਤੇ ਤੁਸੀਂ ਸਾਰਾ ਇੱਕਦਮ ਜਿਵੇਂ ਆਹ ਲਗਾਈ ਹੋਈ ਹੈ ਇੰਨੀ ਸਿਲਾਈ ਤੁਸੀਂ ਇਸ ਤਰੀਕੇ ਨਾਲ ਲਗਾਉਣੀ ਆ। ਮੈਂ ਤਾਂ ਇਹ ਮੋਟੇ-ਮੋਟੇ ਤੋਪੇ ਲਗਾ ਕੇ ਦਿਖਾਤੇ ਤੁਹਾਨੂੰ ਸਾਰੇ। ਤੇ ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾ ਲੈਣੀ ਹੈ ਸਾਰੀ ਸੂਈ ਨਾਲ, ਜੇ ਤੁਹਾਡੇ ਕੋਲ ਮਸ਼ੀਨ ਹੈ ਨਹੀਂ। ਤੇ ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ ਜੀ ਸਿੱਧਾ, ਵਿੱਚ ਵਾਲਾ ਪਾਸਾ ਇਹਨਾਂ ਵਿੱਚ ਫੋਲਡ ਕਰ ਦਾਂਗੇ ਤੇ ਆਪਾਂ ਇਸ ਤਰੀਕੇ ਨਾਲ ਸਿੱਧਾ ਕਰ ਲਾਂਗੇ ਇਹਨੂੰ। ਤੇ ਹੁਣ ਆਪਾਂ ਇਹ ਤੇ ਫੇਰ ਦਾਂਗੇ ਪ੍ਰੈਸ ਇਸ ਤਰੀਕੇ ਨਾਲ, ਬਿਲਕੁਲ ਵੀ ਇਹਦਾ ਪਤਾ ਨਹੀਂ ਲੱਗੂਗਾ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਤੁਸੀਂ ਪ੍ਰੈਸ ਫੇਰ ਲੈਣੀ ਹੈ ਇਹ ਤੇ। ਆ ਵੇਖੋ, ਦਿਖਾਓ ਦੂਸਰੀ ਸਾਈਡ ਵੀ। ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ ਗਾ। ਦੇਖੋ ਤੁਸੀਂ ਖੁਦ ਕਿੰਨਾ ਵਧੀਆ ਇਹਦਾ ਰਿਜ਼ਲਟ ਮਿਲਦਾ ਗਾ। ਤੇ ਬਸ ਬਿਨਾਂ ਮਸ਼ੀਨ ਤੋਂ ਘਰ 'ਚ ਹੀ ਵਧੀਆ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ ਇਹਨੂੰ। ਤੇ ਹੁਣ ਵੀ ਤੁਹਾਨੂੰ ਮੈਂ ਦੱਸਦੀ ਹਾਂ, ਜਿਹੜਾ ਆਪਾਂ ਵਿੱਚ ਫੋਲਡ ਕਰਿਆ, ਹੁਣ ਇਹਨੂੰ ਆਪਾਂ ਪੁੱਠਾ ਪਾਸਾ ਕਰ ਲਾਂਗੇ ਪੈਂਟ ਦਾ। ਇਹਨੂੰ ਆਪਾਂ ਕਰ ਲਾਂਗੇ ਇਹਦਾ ਪੁੱਠਾ ਪਾਸਾ। ਆ ਵੇਖੋ, ਹੁਣ ਜਿਹੜੀ ਆਹ ਚੀਜ਼ ਸੀਗੀ, ਆਹ ਆਪਾਂ ਫੋਲਡ ਕਰੀ ਹੋਈ ਸੀਗੀ ਇਹ ਵਾਲੀ। ਤੇ ਜੇ ਤੁਹਾਡੇ ਕੋਲੇ ਇਦਾਂ ਦੀ ਟੇਪ ਹੈਗੀ ਆ ਰਿਵਰਸੀਬਲ ਟੇਪ, ਤਾਂ ਇਹ ਟੇਪ ਰੱਖ ਲੈਣੀ ਹੈ ਤੁਸੀਂ ਇੱਥੇ ਇਹਦੇ ਵਿੱਚ ਇਸ ਤਰੀਕੇ ਨਾਲ ਰੱਖ ਕੇ, ਜਿਵੇਂ ਇਹਦੇ ਵਿੱਚ ਰੱਖ ਲਈ ਇਹ ਬਿਲਕੁਲ ਰਿਵਰਸੀਬਲ ਟੇਪ ਆ ਇਹ। ਜੇ ਤੁਹਾਡੇ ਕੋਲ ਇਹ ਹੈਗੀ ਹੈ ਤਾਂ ਤੁਸੀਂ ਇਹ ਬੜੇ ਵਧੀਆ ਤਰੀਕੇ ਨਾਲ ਸੈੱਟ ਕਰ ਸਕਦੇ ਆ। ਇਸ ਤਰੀਕੇ ਨਾਲ ਸਾਰੀ ਟੇਪ ਵਿੱਚ ਕਰਕੇ, ਬਾਹਰ ਨਹੀਂ ਆਉਣੀ ਚਾਹੀਦੀ, ਬਾਹਰ ਤਾਂ ਇਹ ਪ੍ਰੈਸ ਨਾਲ ਚਿਪਕ ਜੂਗੀ। ਫਿਰ ਤਾਂ ਤੁਹਾਨੂੰ ਇਹ ਜੇ ਟੇਪ ਹੈਗੀ ਆ ਤਾਂ ਤੁਹਾਨੂੰ ਇਹ ਸੂਈ ਨਾਲ ਸਿਉਣ ਦੀ ਵੀ ਨਹੀਂ ਲੋੜ, ਤੇ ਨਹੀਂ ਆਪਾਂ ਨੂੰ ਇਹ ਸੂਈ ਨਾਲ ਸਿਉਣਾ ਪਊਗਾ। ਤੇ ਬਸ ਇਹਨੂੰ ਐ ਟੇਪ ਨੂੰ ਵਿੱਚ ਰੱਖ ਕੇ ਐ ਆਪਾਂ ਪ੍ਰੈਸ ਮਾਰ ਸਕਦੇ ਹਾਂ ਗਰਮ ਕਰਕੇ ਉੱਪਰ ਇਹ ਤੇ, ਤੇ ਸੂਈ ਦੀ ਵੀ ਲੋੜ ਨਹੀਂ ਤੁਹਾਨੂੰ ਇੱਥੇ ਜੇ ਟੇਪ ਹੈਗੀ ਆ। ਤੇ ਜੇ ਤੁਹਾਡੇ ਕੋਲ ਇਹ ਟੇਪ ਹੈ ਨਹੀਂ ਗੀ ਰਿਵਰਸੀਬਲ ਟੇਪ, ਇਹ ਇਹ ਟੇਲਰਾਂ ਤੋਂ ਮਿਲਦੀ ਹੈ ਇਹ, ਤੇ ਤਰਪਾਈ ਵਗੈਰਾ ਦੇ ਕੰਮ ਵੀ ਆ ਜਾਂਦੀ। ਕਈ ਵਾਰ ਆਪਣੇ ਕੋਲ ਤਰਪਾਈ ਦਾ ਟਾਈਮ ਨਹੀਂ ਹੁੰਦਾ ਤਾਂ ਉਦੋਂ ਵੀ ਆਪਾਂ ਇਹ ਵਰਤ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਸੂਈ ਨਾਲ ਦੱਸਦੀ ਹੈਗੀ, ਸੂਈ ਨਾਲ ਲਗਾ ਲੈਣਾ ਤੁਸੀਂ ਇਹ।
ਹੁਣ ਆਪਾਂ ਟੇਪ ਤੋਂ ਬਿਨਾਂ ਦੱਸਦੇ ਜੀ, ਜੇ ਤੁਹਾਡੇ ਕੋਲ ਟੇਪ ਹੈ ਨਹੀਂ ਤਾਂ ਟੇਪ ਤੋਂ ਬਿਨਾਂ ਤੁਸੀਂ ਕੀ ਕਰਨਾਗਾ, ਪੈਂਟ ਨੂੰ ਸਿੱਧੀ ਫੇਰ ਕਰ ਲੈਣਾ ਇਹ ਤੁਸੀਂ। ਤੇ ਜਿਹੜਾ ਆਪਾਂ ਇਹ ਇਹ ਚੀਜ਼ ਆਪਾਂ ਇੰਨੀ ਫੋਲਡ ਕਰੀਏ, ਨਹੀਂ ਤਾਂ ਇਹ ਵਿੱਚ ਜੜੀ ਜਾਊਗੀ ਫਿਰ ਇਹ ਤੇ ਭੈੜੀ ਲੱਗੂਗੀ, ਐ ਖੁੱਲੀ ਜਾਊਗੀ ਇਹ ਅੰਦਰਲੀ ਸਾਈਡ। ਤੇ ਇਹਨੂੰ ਆਪਾਂ ਬੰਦ ਕਰ ਦਾਂਗੇ ਇਸ ਤਰੀਕੇ ਨਾਲ। ਤੇ ਇੰਨਾ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਕਿੰਨਾ ਫੋਲਡ ਕਰਿਆ ਹੋਇਆ, ਇੰਨਾ ਆਪਾਂ ਨੂੰ ਪਤਾ ਲੱਗਦਾ ਇੱਥੋਂ ਹੱਥ ਲਗਾਏ ਤੋਂ। ਤੇ ਆਪਾਂ ਇਹਨੂੰ ਫੋਲਡ ਕਰ ਲੈਣਾ ਇਸ ਤਰੀਕੇ ਨਾਲ, ਬਿਲਕੁਲ ਹਲਕੇ ਹਲਕੇ ਤੋਪੇ ਲਗਾ ਲੈਣੇ ਇਹਦੇ ਵਿੱਚ। ਨਾਲ ਦਾ ਧਾਗਾ ਲੈ ਲੈਣਾ ਤੁਸੀਂ ਬਿਲਕੁਲ, ਤੇ ਉੱਪਰਲੀ ਸਾਈਡ ਤੋਂ ਕਰਨਾ ਇਹ ਬਿਲਕੁਲ ਹਲਕਾ ਹਲਕਾ, ਜਿਵੇਂ ਮਾੜਾ ਮਾੜਾ ਉੱਪਰੋਂ ਚੱਕਣਾ ਧਾਗਾ, ਤੇ ਹੇਠਾਂ ਤੋਂ ਕਾਫੀ ਚੱਕ ਲੈਣਾ ਤੋਪਾ ਤੁਸੀਂ। ਟਾਂਕਾ ਹੇਠਾਂ ਤੋਂ ਕਾਫੀ ਵੱਡਾ ਚੱਕ ਲੈਣਾ, ਉੱਪਰੋਂ ਬਿਲਕੁਲ ਛੋਟਾ ਜਿਹਾ ਜਿਹੜਾ ਬਿਲਕੁਲ ਦਿਸੇ ਵੀ ਨਾ। ਇਹ ਤਾਂ ਥੋੜੀ ਜਿਹੀ ਕਾਲੀ ਰੀਲ ਆ ਨਾ, ਤੇ ਇਹ ਗ੍ਰੇ ਜਿਹੀ ਪੈਂਟ ਆ, ਇਹ ਦਿਖ ਰਿਹਾ ਥੋੜਾ ਜਿਹਾ। ਤੇ ਤੁਸੀਂ ਸੇਮ ਨਾਲ ਦੀ ਲੈ ਲੈਣੀ ਹੈ ਰੀਲ। ਤੇ ਵਧੀਆ ਇਹ ਬਿਨਾਂ ਮਸ਼ੀਨ ਤੋਂ ਤੇ ਬਿਨਾਂ ਕੱਟ ਕੁੱਟ ਤੋਂ ਤੇ ਇਸ ਤਰੀਕੇ ਨਾਲ ਵਧੀਆ ਦੇ ਹੋ ਜਾਂਦਾ ਇਹ। ਬਿਲਕੁਲ ਹਲਕਾ ਜਿਹਾ ਉਹ ਲਗਾਉਣਾ ਤੁਸੀਂ, ਟਾਂਕਾ ਚੱਕਣਾ ਗਾ ਉੱਪਰਲੀ ਸਾਈਡ ਤੋਂ, ਹੇਠਲੀ ਸਾਈਡ ਤੁਸੀਂ ਕਾਫੀ ਟਾਂਕਾ ਲਗਾ ਲੈਣਾ। ਇਸੇ ਤਰੀਕੇ ਨਾਲ ਜਿੰਨੀ ਆਪਾਂ ਫੋਲਡ ਕਰੀ ਹੋਈ ਹੈ ਸਾਰੀ ਪੈਂਟ ਦੇ ਵਿੱਚ ਇਹ ਟਾਂਕੇ ਲਗਾ ਲੈਣੇ ਬਰੀਕ ਬਰੀਕ ਤੁਸੀਂ, ਜਮਾ ਦਿਖ ਵੀ ਨਹੀਂ ਰਿਹਾ ਕਿਤੇ। ਤੇ ਇਹ ਇਹਦੇ ਉੱਪਰ ਤੁਸੀਂ ਪ੍ਰੈਸ ਮਾਰ ਲੈਣੀ ਹੈ ਇਸ ਤਰੀਕੇ ਨਾਲ, ਬਿਲਕੁਲ ਵੀ ਟਾਂਕੇ ਨਹੀਂ ਦਿਸਣਗੇ ਤੁਹਾਡੇ ਜਿਹੜੇ ਤੁਸੀਂ ਇਹ ਸੂਈ ਨਾਲ ਲਗਾਏ ਆ। ਇਸ ਤਰੀਕੇ ਨਾਲ ਸੈੱਟ ਕਰ ਲੈਣੇ ਆ। ਇਹ ਥੋੜੇ ਥੋੜੇ ਦਿਖਦੇ ਆ ਨਾ, ਇਹ ਬਲੈਕ ਧਾਗਾ ਗਾ ਤਾਂ ਕਰਕੇ ਦਿਖਦੇ ਹੈਗੇ। ਤੇ ਜੇ ਰੀਲ ਦੇ ਇਹਦੇ ਜੀਨ ਦੇ ਨਾਲ ਦਾ ਹੋਊਗਾ ਬਿਲਕੁਲ, ਫਿਰ ਨਹੀਂ ਦਿਖਣਾ ਹੈਗਾ। ਤੇ ਦੇਖੋ ਇਹ ਕਿੰਨੀ ਵਧੀਆ ਬਿਨਾਂ ਕੱਟ ਤੋਂ ਬਿਲਕੁਲ ਤੇ ਤਿਆਰ ਹੋ ਜਾਂਦੀ ਇਹ। ਤੇ ਜਿਹੜੇ ਆਪਾਂ ਵਿੱਚ ਟਾਂਕੇ ਲਗਾਏ ਆ ਉਹ ਵੀ ਦਿਖਾਉਣੇ ਤੁਹਾਨੂੰ। ਜਿਹੜੇ ਆਪਾਂ ਵਿਚਲੀ ਸਾਈਡ ਟਾਂਕੇ ਲਗਾਏ ਆ ਉਹ ਇਸ ਤਰੀਕੇ ਨਾਲ ਲਗਾਤੇ ਤੇ ਬੰਦ ਹੋ ਗਈ ਆ। ਹੁਣ ਨਹੀਂ ਇਹ ਖੁੱਲਦੀ ਅੰਦਰਲੀ ਸਾਈਡ ਤੋਂ, ਇਸ ਤਰੀਕੇ ਨਾਲ ਇਹ ਬੰਦ ਹੋ ਜਾਂਦੀ ਹੈ ਅੰਦਰੋਂ ਵੀ। ਆ ਵੇਖੋ ਬਿਲਕੁਲ ਦੇਖੋ ਸਹੀ ਨਾਪ ਹੋ ਗਿਆ ਇਹਦਾ, ਜਿੰਨਾ ਆਪਾਂ ਨੂੰ ਚਾਹੀਦੀ ਸੀਗੀ ਪੈਂਟ ਕਾਕੇ ਦੀ, ਸਹੀ ਨਾਪ ਆਪਾਂ ਕਰਕੇ ਦਿਖਾਇਆ ਤੁਹਾਨੂੰ, ਬਿਨਾਂ ਕੱਟ ਤੋਂ, ਬਿਨਾਂ ਕੈਂਚੀ ਤੋਂ ਤੇ ਬਿਨਾਂ ਮਸ਼ੀਨ ਤੋਂ। ਤੇ ਇਸ ਤਰੀਕੇ ਨਾਲ ਤੁਸੀਂ ਸਹੀ ਕਰ ਸਕਦੇ ਜਿਨ੍ਹਾਂ ਕੋਲ ਮਸ਼ੀਨ ਹੈ ਨਹੀਂ, ਭੈਣਾਂ ਕੋਲੇ ਜਾਂ ਭਰਾਵਾਂ ਕੋਲੇ। ਤੇ ਇਹ ਤਰੀਕਾ ਬਹੁਤ ਵਧੀਆ ਜੀ। ਤੇ ਜਿਹੜੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਗਾ ਪੈਂਟ, ਬਿਨਾਂ ਮਸ਼ੀਨ ਤੋਂ ਆਪਾਂ ਤੁਹਾਨੂੰ ਕਰਕੇ ਦਿਖਾਈ ਹੈ ਜੀ, ਬਿਨਾਂ ਕੈਂਚੀ ਤੋਂ ਕੱਟ ਤੋਂ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਸੈੱਟ ਕਰ ਲੈਣੀ ਜੀ ਪੈਂਟ, ਬਹੁਤ ਵਧੀਆ ਤਰੀਕਾ ਇਹ। ਤੇ ਚਲੋ ਜੀ ਅੱਜ ਦੀ ਵੀਡੀਓ ਇੰਨੀ ਆਪਣੀ, ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਿਆ ਜੀ।